ਬਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ? ਉਮੀਦ ਕਰਦਾ ਵੀ ਸਾਰੇ ਮੇਰੇ ਭੈਣ ਭਰਾ ਠੀਕ ਠਾਕ ਹੋਣਗੇ। ਆ ਤੁਹਾਨੂੰ ਸੁਣਾਉਣਾ ਬੰਦੇ ਦੀਆਂ ਗੱਲਾਂ ਬਾਤਾਂ। ਹਾਂਜੀ, ਹੁਣ ਦੱਸੋ।
ਮੈਂ ਭੈਣ ਚੋ ਸਾਰੀ ਉਮਰ ਸੜਕ ਹੀ ਨਹੀਂ ਬਣੀ।
ਸੜਕ ਵੀ ਦਿਖਾ ਦਿੰਦੇ ਇਹਨਾਂ ਨੂੰ।
ਬਾਈ, ਸਰਪੰਚ ਨੂੰ ਚਾਹੀਦਾ ਵਾ ਭੈਣ ਚੋਦ ਵੀ ਇੱਥੇ ਕੋਈ ਨਾ ਕੋਈ ਸੜਕ ਬਣੇ।
ਹਾਂ, ਇੰਟਰਲੌਕ
20 ਸਾਲ ਹੋ ਗਏ, ਮੇਰੀ 24 ਸਾਲ ਉਮਰ ਹੋ ਗਈ।
ਹਾਂ।
ਮੈਂ ਇਹ ਰੋਡ ਤੋਂ 20 ਸਾਲ ਹੋ ਗਏ ਮੈਨੂੰ ਲੰਘਦੇ, ਭੈਣ ਚੋ ਇਹ ਨਾ ਬਣੀ, ਉਵੇਂ ਸਾਲਾ ਕੱਟਦੇ ਰਹਿਣਾ ਸਾਲਾ।
ਸਾਰਾ ਕੁਛ ਨਹੀਂ, ਦਿਖਾ ਵੀ ਦਿੰਦੇ ਇਹਨਾਂ ਨੂੰ।
ਇੰਨੇ ਘਰ ਆ, ਇੰਨੇ ਘਰ ਹੋ ਗਏ, ਇਕੱਠੇ ਹੋ ਕੇ ਕਹਿਣ ਵੀ ਭਾਈ ਇੱਥੇ ਕੋਈ ਨਾ ਕੋਈ ਸੜਕ ਹੋਵੇ।
ਆਹ ਦੇਖੋ ਜੀ, ਇਦਾਂ ਦੀ ਸੜਕ ਆ, ਉੱਚੀ ਨੀਵੀਂ ਆ ਲਾਏ। ਇੱਥੋਂ ਬੰਦੇ ਕਈ ਵਾਰੀ ਡਿੱਗੇ ਆ, ਲੱਤਾਂ ਟੁੱਟ ਗਈਆਂ ਬੰਦਿਆਂ ਦੀਆਂ ਦੋਵਾਂ ਦੀਆਂ। ਜਵਾਕਾਂ ਦਾ ਮੂੰਹ ਸਿਰ ਛਿੱਲਿਆ ਜਾਂਦਾ। ਇਹ ਤਾਂ ਐਂ ਆ ਜਿਵੇਂ ਸੱਪ ਨਹੀਂ ਮੇਲਦਾ, ਉਵੇਂ ਆ।
ਸਹੀ ਗੱਲ ਆ। ਇੱਦਾਂ ਦੀਆਂ ਪਈਆਂ ਹੁਣ ਰਹੀਆਂ ਹੀ ਨਹੀਂ ਹੈਗੀਆਂ ਯਾਰ, ਇੰਟਰਲੌਕ ਚੱਲ ਪਈਆਂ ਹੁਣ ਤਾਂ।
ਇਦੂੰ ਤਾਂ ਅਗਲਾ ਉਹ, ਮੇਰੀ ਗੱਲ ਸੁਣ।
ਉਹਦਾ ਭੈਣ ਚੋਦ ਉਹ ਪੱਟ ਕੇ।
ਨਹੀਂ ਨਹੀਂ, ਕੱਚੀ ਪਈ ਚੰਗੀ ਆ।
ਹਾਂ, ਕੱਚੀ ਪਈ ਚੰਗੀ ਆ।
ਬੰਦਾ ਡਿੱਗਦਾ ਤਾਂ ਨਹੀਂ, ਡਿੱਗ ਪਏ ਤਾਂ ਸੱਟ ਤਾਂ ਨਹੀਂ ਲੱਗੂਗੀ। ਇਹ ਤਾਂ ਇੱਟਾਂ ਵੱਜਦੀਆਂ ਭੈਣ ਚੋ ਪਟਕ ਪਟਕ।
ਟਾਇਰ ਜਿਹੜੇ ਮੋਟਰਸਾਈਕਲ ਤੇ ਉਹ ਘਸਦੇ ਆ, ਉਹ ਅੱਡ ਆ।
ਹੁਣ ਲੋਕੀ ਨਾਲੋਂ ਨਾਲੋਂ ਵੀ ਖਿੱਚ ਕੇ ਲੈ ਗਏ ਮਿੱਟੀ, ਇੱਟਾਂ ਹੀ ਛੱਡੀਆਂ ਵਾ ਕਿਨਾਰਿਆਂ ਤੋਂ। ਇਹ ਹਾਲ ਆ। ਬਈ ਆ ਆਇਆ ਅੱਜ ਮਾਮੇ ਦਾ ਮੁੰਡਾ। ਪੱਖਾ ਚਲਾ, ਪੱਖਾ ਚਲਾ ਦੇ।
ਅਸਲਾਮ ਵਾਲੇਕੁਮ ਦੋਸਤੋ, ਅਲਹਮਦੁਲਿੱਲਾਹ।
ਇਹ ਕਿਹੜੀ ਭਾਸ਼ਾ ਬੋਲਦਾ? ਓਏ, ਛੱਡ ਦੇ।